ਆਪਾਂ ਇਦਾਂ ਹੀ ਮੈਂ ਤੁਹਾਡੇ ਇਸੇ ਮਾਈਕ ਤੇ ਗੱਲ ਕੀਤੀ ਸੀ, ਉਦਣ ਵੀ ਬੇਨਤੀ ਕੀਤੀ ਸੀ ਵੀ ਆਪਾਂ ਨੂੰ ਸਮਾਨ ਦੀ ਲੋੜ ਨਹੀਂ ਹੈਗੀ ਤੇ ਨਾਲ ਹੀ ਕਿਹਾ ਸੀ ਵੀ ਬਾਅਦ ਵਿੱਚ ਤੁਸੀਂ ਨਹੀਂ ਆਉਣਾ ਜਦੋਂ ਸਾਨੂੰ ਖਾਸ ਲੋੜ ਪੈਣੀ ਆ। ਤੇ ਉਹੀ ਗੱਲ ਅੱਜ ਤੁਸੀਂ ਆਣ ਕੇ ਦੇਖੀ, ਉਸੇ ਜਿਹੜਾ ਬਾਊਪੁਰ ਦਾ ਪੁਲ ਸੀ, ਉੱਥੇ ਮੇਲਾ ਲੱਗਾ ਹੁੰਦਾ ਸੀ ਤੇ ਅੱਜ ਸੁੰਨ ਸਨਾਟਾ ਪਿਆ ਵਾ। ਅਸੀਂ ਜਿਹੜਾ ਬਾਊਪੁਰ ਦੇ ਨਾਲ 16 ਪਿੰਡਾਂ ਦਾ ਮੰਡ ਖੇਤਰ ਦਾ ਏਰੀਆ, ਇੱਥੇ ਸਥਿਤੀ ਜਿਹੜੀ ਉਲਟਿਆ ਗੰਭੀਰ ਆ, ਜਾਣੀ ਕਿ ਹੋਈ। ਪਾਣੀ ਘਟਣ ਦੇ ਨਾਲ ਬੇਸ਼ੱਕ ਉਹਦਾ ਪੱਧਰ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ ਵਾ। ਦੇਖੋ ਜੀ, ਪਾਣੀ ਆਂਦਾ ਵੀ ਸਲੋ ਸਲੋ ਸੀ ਤੇ ਜਾਂਦਾ ਵੀ ਸਲੋ ਸੀ। ਹੁਣ ਆਇਆ ਵੀ ਇੱਕਦਮ ਹੀ ਆ, ਜਿਹਨੇ ਸੁਨਾਮੀ ਦੇ ਰੂਪ ਦੇ ਵਿੱਚ ਆਇਆ, ਜਿੱਦਾਂ ਤਨੇ ਸਾਰੇ ਬੰਨ੍ਹ ਬੁੰਨ ਵਗੈਰਾ ਤੋੜ ਦਿੱਤੇ ਆ ਤੇ ਘਟਿਆ ਵੀ ਇੱਕਦਮ ਹੀ ਆ ਜੀ।
Sultanpur Lodhi ਦੇ ਬਾਊਪੁਰ ਤੇ ਆਸ-ਪਾਸ ਦੇ 16 ਪਿੰਡਾਂ ਦੇ ਵਿੱਚ 11 ਤਰੀਕ ਨੂੰ ਪਾਣੀ ਆ ਗਿਆ ਸੀ ਤੇ ਹੁਣ ਕਹਿੰਦੇ ਨੇ ਕਿ ਇੱਥੇ ਪਾਣੀ ਘਟ ਗਿਆ, ਪਰ ਇੱਥੋਂ ਦੀ ਸਥਿਤੀ ਕੀ ਹੈ, ਅਸੀਂ ਗੱਲਬਾਤ ਕਰ ਲੈਂਦੇ ਹਾਂ ਪਰਮਜੀਤ ਸਿੰਘ ਜੀ ਨਾਲ, ਜਿਹੜੇ ਪਹਿਲੇ ਦਿਨ ਤੋਂ ਲੈ ਕੇ ਇੱਥੇ ਸੇਵਾ ਕਰ ਰਹੇ ਨੇ ਤੇ ਹੁਣ ਵੀ ਸੇਵਾ ਕਰ ਰਹੇ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਪੋਜੀਸ਼ਨ ਸੱਚੀ ਸੱਚੀ ਕੀ ਹੈ? ਕਿਉਂਕਿ ਲੋਕਾਂ ਨੂੰ ਨਾ ਬਹੁਤ ਪੈਨਿਕ ਹੈ, ਕੋਈ ਕਹਿੰਦਾ ਘਟ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਕੀ ਹੈ, ਕੀ ਪੋਜੀਸ਼ਨ?
ਦੇਖੋ ਜੀ, ਜਿੱਦਾਂ ਮੀਡੀਆ ਦੇ ਵਿੱਚ ਚੱਲ ਰਿਹਾ ਕਿ ਪਾਣੀ ਘਟ ਗਿਆ ਜਾਂ ਕਹਿ ਰਹੇ ਵਿਖਾ ਰਹੇ ਆ ਕਿ ਹੁਣ ਘਰਾਂ ਦੀ ਸਫਾਈ ਹੋ ਰਹੀ ਆ, ਕਿਸਾਨ ਘਰਾਂ ਨੂੰ ਲੌਟਣੇ ਸ਼ੁਰੂ ਹੋ ਗਏ ਆ। ਉਹ ਜਿਸ ਹੋਰ ਜਿਹੜੇ ਪੰਜਾਬ ਦੇ ਵਿੱਚ ਸਥਿਤੀ ਜ਼ਰੂਰ ਹੋ ਸਕਦੀ ਇੱਦਾਂ ਦੀ। ਜਿਹੜਾ ਬਾਊਪੁਰ ਦੇ ਨਾਲ 16 ਪਿੰਡਾਂ ਦਾ ਮੰਡ ਖੇਤਰ ਦਾ ਏਰੀਆ, ਇੱਥੇ ਸਥਿਤੀ ਜਿਹੜੀ ਉਲਟਿਆ ਗੰਭੀਰ ਆ, ਜਾਣੀ ਕਿ ਹੋਈ। ਪਾਣੀ ਘਟਣ ਦੇ ਨਾਲ ਬੇਸ਼ੱਕ ਉਹਦਾ ਪੱਧਰ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ ਵਾ। ਤੁਸੀਂ ਆਹ ਰਸਤਿਆਂ ਦੇ ਵਿੱਚ ਆਏ ਹੋ ਕਿ ਤੁਹਾਡੀ ਕੋਈ ਗੱਡੀ ਨਹੀਂ ਇੱਥੇ ਤੱਕ ਪਹੁੰਚੀ, ਟਰੈਕਟਰਾਂ ਦੇ ਸਹਾਰੇ ਤੁਸੀਂ ਆਏ ਹੋ। ਤੇ ਅੱਗੇ ਤੁਸੀਂ ਪਿੰਡ ਬਾਊਪੁਰ 'ਚ ਜਾ ਕੇ ਦੇਖਿਆ, ਕਿਸ਼ਤੀਆਂ ਅੱਜ ਵੀ ਚੱਲ ਰਹੀਆਂ ਵਾ। ਜਿਹੜੀ ਸਥਿਤੀ ਆ ਉਹ ਕਹਿ ਸਕਦੇ ਆ ਵੀ ਹੁਣ ਹੁੰਮਸ ਥੱਲਿਓਂ ਬਹੁਤ ਤੇਜ਼ ਹੋ ਗਈ ਆ ਤੇ ਬਦਬੂ ਬਹੁਤ ਮਾਰਿਆ ਵਾ, ਜਿਹੜਾ ਝੋਨਾ ਗਲਿਆ ਸੜਿਆ ਸੀ ਜਾਂ ਕੋਈ ਚੀਜ਼ਾਂ ਰੁੜ ਕੇ ਉੱਪਰੋਂ ਆਈਆਂ ਵਾ। ਤੇ ਸਥਿਤੀ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਪਿਆ।
ਕੀ ਕਾਰਨ ਕੀ ਹੈ ਅਜਿਹਾ ਕਿ ਅੱਗੇ ਵੀ ਤੁਸੀਂ ਦੇਖੇ ਹੋਣੇ ਹੜ੍ਹ, ਕਿਉਂਕਿ ਤੁਸੀਂ ਇਸ ਏਰੀਏ 'ਚ ਰਹਿੰਦੇ ਹੋ, ਅੱਗੇ ਪਾਣੀ ਆਂਦਾ ਸੀ, ਉਤਰ ਜਾਂਦਾ ਸੀ ਜਾਂ ਵਾਪਸ ਚਲੇ ਜਾਂਦਾ, ਜਾਂ ਹੁਣ ਕੀ ਸਥਿਤੀ ਹੈ?
ਦੇਖੋ ਜੀ, ਪਾਣੀ ਆਂਦਾ ਵੀ ਸਲੋ ਸਲੋ ਸੀ ਤੇ ਜਾਂਦਾ ਵੀ ਸਲੋ ਸੀ। ਹੁਣ ਆਇਆ ਵੀ ਇੱਕਦਮ ਹੀ ਆ, ਜਿਹਨੇ ਸੁਨਾਮੀ ਦੇ ਰੂਪ ਦੇ ਵਿੱਚ ਆਇਆ, ਜਿੱਦਾਂ ਤਨੇ ਸਾਰੇ ਬੰਨ੍ਹ ਬੁੰਨ ਵਗੈਰਾ ਤੋੜ ਦਿੱਤੇ ਆ ਤੇ ਘਟਿਆ ਵੀ ਇੱਕਦਮ ਹੀ ਆ ਜੀ। ਪਰ ਅਸੀਂ ਇਹ ਚੀਜ਼ ਦੇਖੀ ਆ ਕਿ ਜਦੋਂ ਇੱਕਦਮ ਪਾਣੀ ਘਟਣਾ, ਜਾਂ ਤਾਂ ਪਿੱਛੇ ਉੱਥੋਂ ਡੈਮ ਦੇ ਵਿੱਚੋਂ ਇੱਕਦਮ ਬੰਦ ਕਰ ਦਿੱਤਾ ਗਿਆ ਪਾਣੀ ਜਾਂ ਫਿਰ ਇੱਕਦਮ ਹਰੀਕੇ ਤੋਂ ਅੱਗੇ ਰਿਲੀਵ ਕੀਤਾ ਗਿਆ। ਕਿ ਇਹਦੇ ਵਿੱਚ ਸਾਨੂੰ ਲੱਗਦਾ ਵਾ ਕੋਈ ਮੈਨੇਜਮੈਂਟ ਆ ਜਿਹੜਾ ਕੋਈ ਇਹਨਾਂ ਦਾ BBMB ਦਾ ਬੋਰਡ ਆ, ਉਹਦੇ ਵਿੱਚ ਕੋਈ ਤਾਲਮੇਲ ਨਹੀਂ ਹੈਗਾ ਇਹਨਾਂ ਦਾ ਸਿਸਟਮ ਦੇ ਵਿੱਚ ਕੋਈ, ਜਾਂ ਅਫਸਰਾਂ ਦੀ ਕੋਈ ਕਹਿ ਸਕਦੇ ਆ ਵੀ ਕੀ ਉਹਨਾਂ ਦੇ ਕਿਹੜੀ ਤਰੀਕੇ ਨਾਲ ਉਹ ਕੰਮ ਕਰਦੇ ਆ। ਇਹ ਤੋਂ ਅਸੀਂ ਕਿਉਂਕਿ ਇੱਥੋਂ ਦੇ ਵਸਨੀਕ ਅਸੀਂ ਸ਼ੁਰੂ ਤੋਂ ਦੇਖਦੇ ਆਏ ਆ, ਪਰ ਇਸ ਤਰ੍ਹਾਂ ਦੇ ਨਾਲ ਕਦੀ ਜਿਹੜਾ ਪਾਣੀ ਆ ਨਾ ਤੇ ਵਧਿਆ ਸੀ ਨਾ ਘਟਿਆ ਸੀ। ਇਸ ਕਰਕੇ ਇਹ ਸਾਰਾ ਲੱਗਦਾ ਵੀ ਮੈਨੇਜ ਬੋਰਡ ਜਿਹੜਾ ਹੈਗਾ ਵਾ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ।
ਪੰਜਾਬ ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਅਸੀਂ ਬਹੁਤ ਕੁਝ ਕਰਤਾ, ਪਾਣੀ ਘਟ ਗਿਆ, ਇਹ ਹੋ ਗਿਆ। ਤੁਸੀਂ ਕਹਿ ਰਹੇ ਹੋ BBMB ਨਾਲ ਪੰਜਾਬ ਸਰਕਾਰ ਦਾ ਤਾਲੁਕ ਨਹੀਂ ਹੈ, ਮਤਲਬ ਤਾਲਮੇਲ ਨਹੀਂ ਹੈ, ਹੈ ਨਾ? ਤੇ ਫਿਰ ਚੱਲੂਗਾ ਕਿਵੇਂ? ਇਸ ਤਰ੍ਹਾਂ ਤਾਂ ਬਹੁਤ ਜ਼ਿਆਦਾ ਸਥਿਤੀ ਗੰਭੀਰ ਹੋ ਜਾਏਗੀ।
ਦੇਖੋ ਜੀ, ਇਹ ਸਾਡਾ ਕਹਿਣਾ ਵਾ, ਜੇ ਅਸੀਂ ਵਸਨੀਕ ਇੱਥੋਂ ਦਾ, ਹੋ ਸਕਦਾ ਸਰਕਾਰਾਂ ਸਾਡੇ ਤੋਂ ਜ਼ਿਆਦਾ ਜਾਣੂ ਆ, ਉਹਨਾਂ ਨੂੰ ਜ਼ਿਆਦਾ ਅਵਗਤ ਹੋਣਾ ਇਸ ਚੀਜ਼ ਤੋਂ। ਅਸੀਂ ਆਪਣਾ ਜਿਹੜਾ ਇੱਥੋਂ ਦੇ ਵਸਿੰਦੇ ਹੋਣ ਦੇ ਨਾਤੇ ਸਾਡੇ ਤੀਜੀ ਪੀੜ੍ਹੀ ਤੋਂ ਇੱਥੇ ਦਰਿਆਵਾਂ ਨਾਲ ਵਾਹ ਵਾਸਤਾ ਵਾ, ਅਸੀਂ ਉਹਦੇ ਆਧਾਰ 'ਤੇ ਗੱਲ ਕਰ ਰਹੇ ਹਾਂ। ਹੁਣ ਗੱਲ ਇੱਦਾਂ ਜੀ, ਜੇ ਹੁਣ ਦੇਖੋ ਠੰਡ ਬਹੁਤ ਨਜ਼ਦੀਕ ਆ ਰਹੀ ਆ, ਜਿਹੜਾ ਪਾਣੀ ਹੈ ਪਹਾੜਾਂ ਦਾ ਪਾਣੀ ਆ ਰਿਹਾ, ਉੱਥੋਂ ਆਲਰੇਡੀ ਠੰਡੇ ਬਰਫ਼ ਦਾ ਪਾਣੀ ਆ ਰਿਹਾ। ਇਹ ਥੋੜ੍ਹੇ ਦਿਨਾਂ ਦੇ ਵਿੱਚ ਜੇ ਆਪਾਂ ਇਹਨੂੰ ਕੰਟਰੋਲ ਕਰ ਲਾਂਗੇ ਤੇ ਬਚ ਸਕਦੇ ਆ, ਨਹੀਂ ਤੇ ਵਰਨਾ ਇੱਥੇ ਪੈਰ ਰੱਖਣਾ ਵੀ ਬੜਾ ਔਖਾ ਹੋ ਜਾਏਗਾ। ਜਿਹੜੇ ਕਿਸਾਨ ਅੱਗੇ ਬਹੁਤ ਜ਼ਿਆਦਾ ਤਕਲੀਫਾਂ ਝੱਲਦੇ ਆ, ਝੱਲ ਰਹੇ ਆ, ਉਹਨਾਂ ਵਾਸਤੇ ਸਥਿਤੀ ਜਿਹੜੀ ਹੋਰ ਗੰਭੀਰ ਹੋ ਜਾਣੀ ਹੈ ਜੀ।
ਅੱਛਾ, ਅਸੀਂ ਨਾ ਜਦੋਂ ਤੋਂ ਮੈਂ ਕਵਰੇਜ ਕਰ ਰਿਹਾ, ਤੁਸੀਂ ਤੁਹਾਡੇ ਨਾਲ ਵੀ ਇੱਕ ਦੋ ਵਾਰੀ ਗੱਲ ਹੋਈ ਹੈ ਕਿ ਹੁਣ ਤੀਕਰ ਦੀਆਂ ਸਰਕਾਰਾਂ ਕੋਈ ਵੀ ਲੈ ਲਓ, ਭਾਵੇਂ ਉਹ ਅਕਾਲੀ ਹੈ, ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ ਹੈ, ਇਹਨਾਂ ਤੇ ਹੱਥ ਤੱਕ ਖੜੇ ਨੇ। ਤੁਸੀਂ ਇਹ ਸੋਚਦੇ ਹੋ ਕਿ ਤੁਹਾਨੂੰ ਆਪ ਹੀ ਹੱਲ ਕਰਨਾ ਚਾਹੀਦਾ? ਕਿਉਂਕਿ ਇਹ ਮੰਗ ਵੀ ਉੱਠ ਰਹੀ, ਜਿਹੜੇ ਰਾਹਤ ਕਾਰਜ ਕਰ ਰਹੇ ਨੇ ਜਾਂ ਸੇਵਾ ਕਰ ਰਹੇ ਨੇ, ਉਹ ਕਹਿੰਦੇ ਕਿ ਘਰ ਆਪਣੇ ਹੱਥੀਂ ਲੈ ਲਓ, ਕਿਉਂਕਿ ਇਹਨਾਂ ਨੇ ਤਾਂ ਕੁਝ ਨਹੀਂ ਕਰਨਾ।
ਦੇਖੋ ਜੀ, ਸਰਕਾਰ ਦਾ ਜ਼ਰੂਰ ਅਸੀਂ ਕਹਿ ਸਕਦੇ ਫੇਲੀਅਰ ਹੈਗਾ ਵਾ, ਪਰ ਜਿਹੜਾ ਪ੍ਰਸ਼ਾਸਨ, ਕਪੂਰਥਲੇ ਦਾ ਪ੍ਰਸ਼ਾਸਨ, ਜਿਹੜੀ ਸਾਡੇ ਤੇ ਦੁੱਖ ਦੀ ਜਿਹੜੀ ਘੜੀ ਆਈ ਹੈ, ਉਹਦੇ ਵਿੱਚ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜਾ ਵਾ। ਸਰਕਾਰ ਉੱਪਰਲੇ ਲੈਵਲ ਤੇ ਜਿਹੜੀ ਉਹਨਾਂ ਨੇ ਉੱਪਰਲੀਆਂ ਚੀਜ਼ਾਂ ਦੇਖਣੀਆਂ, ਉਹ ਸਰਕਾਰ ਦੇ ਵੱਸ ਦੀਆਂ ਗੱਲ, ਉਹ ਗਲਤੀ ਸਰਕਾਰ ਦੀ ਹੈ ਅਸੀਂ ਕਵਾਂਗੇ। ਪਰ ਜਿਹੜਾ ਇਸ ਵਾਰ ਜਿਹੜਾ ਅਸੀਂ ਨਾ ਕਦੀ ਜਿੰਨੇ ਵੀ ਹੜ੍ਹ ਆਏ ਆ, ਵੀ ਜਿੰਨਾ ਇਸ ਵਾਰੀ ਪ੍ਰਸ਼ਾਸਨ ਨੇ ਸਾਥ ਦਿੱਤਾ ਵਾ, ਡੀਸੀ ਸਾਹਿਬ ਤੋਂ ਲੈ ਕੇ ਐਸਐਸਪੀ ਸਾਹਿਬ, ਐਸਡੀਐਮ ਸਾਹਿਬ ਜਿਹੜੇ, ਉਹ ਤੇ ਇੱਦਾਂ ਲੱਗਦੇ ਵੀ ਜਿਵੇਂ ਸਾਡੇ ਤੋਂ ਵਿੱਚੋਂ ਪੀੜਤ ਰਿਹਾ ਨਾ, ਇੱਦਾਂ 24 ਘੰਟੇ ਪ੍ਰਸ਼ਾਸਨ ਸਾਡੇ ਕੋਲ ਹਾਜ਼ਰ ਰਿਹਾ ਵਾ। ਉਹਦਾ ਕਰਕੇ ਥੋੜ੍ਹਾ ਬੜਾ ਸਾਡਾ ਇਹ ਸੁਖਾਲਾ ਆ ਕੰਮ।
ਅੱਛਾ, ਮੇਰਾ ਇੱਕ ਆਖਰੀ ਸਵਾਲ ਹੈ, ਲੋਕ ਹਾਲੇ ਵੀ ਰਾਹਤ ਕਾਰਜ ਲਈ ਜੁੜੇ ਹੋਏ ਨੇ, ਹਾਲਾਂਕਿ ਮੈਂ ਦੇਖ ਰਿਹਾ ਕਿ ਸਥਿਤੀ ਅੱਜ ਇਹ ਹੈ ਕਿ ਕੋਈ ਨਜ਼ਰ ਵੀ ਨਹੀਂ ਆ ਰਿਹਾ। ਜਿੱਥੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਸੀ, ਟ੍ਰੈਫਿਕ ਜਾਮ ਹੋ ਜਾਂਦਾ ਸੀ, ਅੱਜ ਆਇਆ ਇੱਕ ਬੰਦਾ ਵੀ ਨਹੀਂ ਨਜ਼ਰ ਆ ਰਿਹਾ। ਪਰ ਲੋਕ ਹਾਲੇ ਵੀ ਕਹਿੰਦੇ ਅਸੀਂ ਸੇਵਾ ਕਰਨਾ ਚਾਹੁੰਦੇ। ਅਗਰ ਸੇਵਾ ਕਰਨੀ ਚਾਹੁੰਦੇ ਨੇ ਤੇ ਕੀ ਚੀਜ਼ ਦੀ ਇਸ ਟਾਈਮ ਜ਼ਿਆਦਾ ਜ਼ਰੂਰਤ ਹੈ ਤੁਹਾਨੂੰ?
ਦੇਖੋ ਜੀ, ਆਪਾਂ ਇੱਦਾਂ ਹੀ ਮੈਂ ਤੁਹਾਡੇ ਇਸੇ ਮਾਈਕ 'ਤੇ ਗੱਲ ਕੀਤੀ ਸੀ, ਉੱਦਣ ਵੀ ਬੇਨਤੀ ਕੀਤੀ ਸੀ ਵੀ ਆਪਾਂ ਨੂੰ ਸਮਾਨ ਦੀ ਲੋੜ ਨਹੀਂ ਹੈਗੀ, ਤੇ ਨਾਲ ਹੀ ਕਿਹਾ ਸੀ ਵੀ ਬਾਅਦ ਵਿੱਚ ਤੁਸੀਂ ਨਹੀਂ ਆਉਣਾ ਜਦੋਂ ਸਾਨੂੰ ਖਾਸ ਲੋੜ ਪੈਣੀ ਆ। ਤੇ ਉਹੀ ਗੱਲ ਅੱਜ ਤੁਸੀਂ ਆਣ ਕੇ ਦੇਖੀ, ਉਸੇ ਜਿਹੜਾ ਬਾਊਪੁਰ ਦਾ ਪੁਲ ਸੀ, ਉੱਥੇ ਮੇਲਾ ਲੱਗਾ ਹੁੰਦਾ ਸੀ ਤੇ ਅੱਜ ਸੁੰਨ ਸਨਾਟਾ ਪਿਆ ਵਾ। ਅਸੀਂ ਘਰਾਂ ਨੂੰ ਪਰਤਣੇ ਸ਼ੁਰੂ ਹੋਏ ਆ ਕੁਛ ਪਰਸੈਂਟ, ਤੇ ਅੱਜ ਜਿਹੜੇ ਹੈਗੇ ਬਾਂਹ ਫੜਨ ਵਾਲੇ ਵੀਰ ਘੱਟ ਰਹਿ ਗਏ ਆ। ਬਾਂਹ ਫੜਨ ਦਾ ਮਤਲਬ ਇਹ ਨਹੀਂ ਆ ਕਿ ਸਾਨੂੰ ਰਾਸ਼ਨ ਚਾਹੀਦਾ ਜਾਂ ਰਾਹਤ ਸਮੱਗਰੀਆਂ ਚਾਹੀਦੀਆਂ। ਅਸੀਂ ਕਹਿੰਦੇ ਆ ਕਿ ਜਿਹੜਾ ਸਾਡਾ ਬੰਨ੍ਹ ਟੁੱਟ ਕੇ ਤੇ ਐਡਾ ਵੱਡਾ ਨੁਕਸਾਨ ਹੋਇਆ, ਜਿਹੜੇ ਸਾਡੇ ਘਰ ਰੁੜ ਗਏ ਆ ਤਿਣਕੇਦਾਰ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਉਹਨਾਂ ਨੇ ਬੱਚਿਆਂ ਨੇ, ਪਰਿਵਾਰਾਂ ਨੇ ਕਿੱਥੇ ਜਾਣਾ? ਤੁਹਾਡਾ ਲੋੜ ਆ ਉਹਨਾਂ ਪਰਿਵਾਰਾਂ ਨੂੰ ਸਾਂਭਣ ਦੀ।
ਉਹ ਬੰਨਾਂ ਨੂੰ ਬੰਨਣ ਦੀ, ਜਿਹੜੀ ਸੰਗਤ ਸਾਡੇ ਕੋਲ ਲਈ ਖਾਣ ਪੀਣ ਲਈ ਜਿਹੜਾ ਲੈ ਕੇ ਆਉਂਦੇ ਨਾ, ਜਦੋਂ ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਦੇਖਿਆ ਕਿ ਬਦਾਮਾਂ ਦੇ ਨਾਲ ਬਦਾਮ ਖਾਂਦੇ ਹੁੰਦੇ ਸੀ ਆਪਾਂ ਸਿਆਲ ਦੇ ਵਿੱਚ ਤੇ ਬਾਅਦ ਚ ਸੁੱਕੀਆਂ ਰੋਟੀਆਂ ਖਾਂਦੇ ਰਹੇ ਆ। ਇਹੀ ਹਾਲਤ ਇੱਥੇ ਬਣ ਰਹੀ ਆ ਕਿ ਹੁਣ ਜਿਹੜੇ ਕਿਸਾਨ ਆ, ਉਦੋਂ ਤੋਂ ਬੜੇ ਬਹੁਤ ਵੱਡੇ ਪੱਧਰ ਤੇ ਅਸੀਂ ਧੰਨਵਾਦੀ ਹਾਂ ਸਾਰਿਆਂ ਦੇ, ਪਰ ਜਿਹੜੀ ਅਸਲ ਲੋੜ ਆ ਕਿ ਜੇ ਤੁਹਾਡੇ ਬੰਨ੍ਹ ਨਾ ਬੰਨੇ ਗਏ ਤੇ ਮੁੜ ਵਸੇਬਾ ਨਾ ਹੋਇਆ ਤੇ ਫਿਰ ਉਸੇ ਬੰਨਾਂ ਦੇ ਉੱਪਰ ਬੈਠਣਗੇ ਮੰਗਣ ਲਈ ਕਿਸਾਨ।
ਜੀ, ਬਹੁਤ ਮਿਹਰਬਾਨੀ। ਅਸੀਂ ਗੱਲਬਾਤ ਕੀਤੀ ਹੈ ਪਰਮਜੀਤ ਸਿੰਘ ਜੀ ਨਾਲ, ਜਿਹੜੇ ਇੱਥੇ ਸੇਵਾ ਕਰ ਰਹੇ, ਤੇ ਇਹਨਾਂ ਨੇ ਪਹਿਲਾਂ ਵੀ ਇਹ ਖਦਸ਼ਾ ਜਤਾਇਆ ਸੀ ਕਿ ਸੇਵਾ ਕਰਨ ਵਾਲੇ ਬਹੁਤ ਆ ਰਹੇ, ਪਰ ਜਦੋਂ ਜ਼ਰੂਰਤ ਹੋਣੀ ਉਦੋਂ ਨਹੀਂ। ਉਹੀ ਹਾਲਾਤ ਅੱਜ ਨਜ਼ਰ ਵੀ ਆ ਰਹੇ ਨੇ। ਇੱਥੇ ਕੋਈ ਸੇਵਾਦਾਰ ਨਹੀਂ, ਹਾਲਾਂਕਿ ਬੜੇ ਲੋਕ ਬੈਠੇ ਨੇ ਸੇਵਾ ਕਰਨ ਦੀ। ਉਹਨਾਂ ਨੂੰ ਅਪੀਲ ਹੈ ਕਿ ਜੋ ਇਹ ਕਹਿੰਦੇ ਨਾ, ਇਹਨਾਂ ਦੇ ਹਿਸਾਬ ਨਾਲ ਅਗਰ ਸੇਵਾ ਕਰੋ ਤਾਂ ਹੀ ਉਹ ਤੁਹਾਡੇ ਕਿਸੇ ਪਾਸੇ ਲੱਗੇਗੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, Sultanpur Lodhi.